ਸੌਰੀ ਸਰ, ਅਸੀਂ ਤੁਹਾਨੂੰ ਬਚਾ ਨਹੀਂ ਸਕਦੇ। ਤੁਹਾਡੇ ਕੋਲ ਜੀਣ ਲਈ ਇੱਕ ਲਾਸਟ ਘੰਟਾ ਹੀ ਆ।
ਅੱਛਾ, ਕਾਸ਼ ਮੈਂ ਉਦੋਂ ਆਪਣੇ ਘਰ ਵਾਲੀ ਨੂੰ ਜਾਣ ਨਾ ਦਿੱਤਾ ਹੁੰਦਾ, ਮਨਾ ਲਿਆ ਹੁੰਦਾ, ਤਾਂ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਮੇਰਾ ਦੁੱਖ ਵੰਡਾਉਣ ਦੇ ਲਈ ਕੋਈ ਤਾਂ ਮੇਰੇ ਕੋਲੇ ਹੁੰਦਾ। ਰਾਮੂ ਕਾਕਾ, ਮੇਰੇ ਰੂਮ ਦੇ ਵਿੱਚ ਤਿਜੋਰੀ ਦੀਆਂ ਚਾਬੀਆਂ ਅਲਮਾਰੀ ਦੇ ਉੱਪਰ ਪਈਆਂ ਨੇ। ਤਿਜੋਰੀ ਖੋਲ੍ਹ ਕੇ ਜਿੰਨਾ ਵੀ ਪੈਸਾ ਆ, ਸਾਰਾ ਬਿਰਧ ਆਸ਼ਰਮ 'ਚ ਦਾਨ ਕਰ ਦਿਓ, ਸਾਰਾ ਗਰੀਬਾਂ ਨੂੰ ਦਾਨ ਕਰ ਦਿਓ। ਤੇ ਕੁਛ ਕੁ ਪੈਸਾ ਤੁਸੀਂ ਆਪਣੇ ਕੋਲੇ ਰੱਖ ਲਓ, ਤੁਸੀਂ ਸਾਰੀ ਉਮਰ ਮੇਰੀ ਸੇਵਾ ਕੀਤੀ ਹੈ। ਛੋਟੇ ਵੀਰ, ਆਪਾਂ ਸਾਰੀ ਉਮਰ ਜ਼ਮੀਨ ਜਾਇਦਾਦ ਦੇ ਪਿੱਛੇ ਲੜਦੇ ਰਹੇ। ਅੱਜ ਮੈਂ ਆਪਣੀ ਸਾਰੀ ਜ਼ਮੀਨ ਜਾਇਦਾਦ, ਆਪਣਾ ਘਰ ਤੇਰੇ ਨਾਮ ਕਰਦਾ ਹਾਂ। ਹੈਲੋ ਬਹਾਦਰ, ਤੂੰ ਸਾਰੀ ਉਮਰ ਮੇਰੀਆਂ ਗੱਡੀਆਂ ਚਲਾਈਆਂ ਨੇ, BMW, Mercedes, ਜਾ ਅੱਜ ਜੀ ਲੈ ਆਪਣੀ ਜ਼ਿੰਦਗੀ। ਮੈਂ ਉਹ ਸਾਰੀਆਂ ਗੱਡੀਆਂ ਤੇਰੇ ਨਾਮ ਕਰਦਾ ਹਾਂ।
क्या बात कर रहे हैं?
ਵਾਓ ਰਾਮ ਲਾਲ ਜੀ, ਤੁਸੀਂ ਕਿੰਨੇ ਦਾਨੀ ਸੱਜਣ ਹੋ।
ਰਾਮ ਲਾਲ? ਮੈਂ ਤਾਂ ਸ਼ਾਮ ਲਾਲ ਆ।
ਕੀ? ਸ਼ਾਮ ਲਾਲ? ਫਿਰ ਰਾਮ ਲਾਲ ਕੌਣ ਆ?
ਮੈਂ ਰਾਮ ਲਾਲ ਆ।
ਰਾਮ ਲਾਲ ਜੀ, ਤੁਹਾਡੇ ਕੋਲ ਸਿਰਫ ਇੱਕ ਲਾਸਟ ਘੰਟਾ ਹੈ ਜੀਣ ਦਾ।
ਤੇ ਮੇਰਾ ਕੀ?
ਸ਼ਾਮ ਲਾਲ ਜੀ, ਤੁਸੀਂ ਤਾਂ ਬਿਲਕੁਲ ਠੀਕ ਹੋ, ਅਸੀਂ ਤੁਹਾਨੂੰ 1 ਘੰਟੇ 'ਚ ਡਿਸਚਾਰਜ ਕਰ ਦੇਣਾ।